ਮਹੱਲੇ ਪਹਿਲੇ 17 ਅਸ਼ਟਪਦੀਆਂ ਸ੍ਰੀ ਰਾਗ ਮਹੱਲਾ 3 ਘਰ ਪਹਿਲਾ ਅਸ਼ਟਪਦੀਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੁਰਮੁਖ ਕਿਰਪਾ ਕਰੇ ਭਗਤ ਕੀਜੈ ਬਿਨ ਗੁਰ ਭਗਤ ਨਾ ਹੋਈ ਆਪੈ ਆਪ ਮਲਾਈ ਬੂਝੈ ਤਾਂ ਨਿਰਮਲ ਹੋਐ ਕੋਈ ਹਰਿ ਜੀਉ ਸੱਚਾ ਸੱਚੀ ਬਾਣੀ ਸ਼ਬਦ ਮਲਾਵਾ ਹੋਈ ਭਾਈ ਰੇ ਪਗਤ ਨਹੀਨ ਕਾਹੇ ਜਾਗ ਆਇਆ ਪੂਰੇ ਗੁਰ ਕੀ ਸੇਵ ਨਾ ਕੀਨੀ ਬਿਰਤਾ ਜਨਮ ਗਵਾਇਆ ਰਹਾਉ ਆਪੇ ਹਰ ਜਗ ਜੀਵਨ ਦਾਤਾ ਆਪੇ ਬਖਸ਼ ਮਲਾਈ ਜੀ ਜੰਤ ਏ ਕਿਆ ਵਿਚਾਰੀ ਕਿਆ ਕੋ ਆਖ ਸੁਣਾਇ ਗੁਰਮੁਖ ਆਪੇ ਦੇ ਵਢਿਆਈ ਆਪੇ ਸੇਵ ਕਰਾਈ ਦੇਖੁ ਕਟੰਬ ਮੋਹਿ ਲਵਾਨਾ ਚਲਦਿਆਂ ਨਾਲ ਨਾ ਜਾਈ ਸਤਿਗੁਰ ਸੇਵ ਗੁਣ ਨਿਧਾਨ ਪਾਇਆ ਤਿਸ ਕੀ ਕੀਮ ਨਾ ਪਾਈ ਪ੍ਰਭ ਸਖਾ ਹਰ ਜੀਉ ਮੇਰਾ ਅੰਤੇ ਹੋਇ ਸਖਾਈ ਪੈੜਹਿ ਜਗ ਜੀਵਨ ਦਾਤਾ ਮਨ ਮੁਖ ਪਤ ਗਵਾਈ ਬਿਨ ਸਤਿਗੁਰ ਕੋ ਮੰਗ ਨਾ ਜਾਣੈ ਅੰਦੇ ਠੌਰ ਨਾ ਕਾਈ ਹਰ ਸੁਖਦਾਤਾ ਮਨ ਨਹੀਂ ਵਸਿਆ ਅੰਤ ਗਿਆ ਪਛਤਾਈ ਪਈੜੈ ਜਗ ਜੀਵਨ ਦਾਤਾ ਗੁਰਮਤਿ ਮਨ ਵਸਾਇਆ ਅਨ ਦਿਨ ਭਗਤ ਕਰਹਿ ਦਿਨ ਰਾਤੀ ਹਉ ਮੈ ਮੋਚ ਕਾਇਆ ਜਿਸ ਸਿਉ ਰਾਤਾ ਤੈ ਸੋ ਹੋਵੇ ਸੱਚੇ ਸਚ ਸਮਾਇਆ ਆਪੇ ਨਦਰ ਕਰੇ ਭਾਉ ਲਾਏ ਗੁਰ ਸ਼ਬਦੀ ਵਿਚਾਰ ਸਤਗੁਰ ਸੇਵੈ ਸਹਿਜ ਉਪਜੈ ਹਉਮੈ ਤ੍ਰਿਸ਼ਨਾ ਮਾਰ ਹਰ ਗੁਣ ਦਾਤਾ ਸਦ ਮਨ ਵਸੈ ਸੱਚ ਰਖਿਆ ਪੁਰ ਧਾਰ ਪ੍ਰਭ ਮੇਰਾ ਸਦਾ ਨਿਰਮਲਾ ਮਨ ਨਿਰਮਲ ਪਾਇਆ ਜਾਈ ਨਾਮ ਨਿਧਾਨ ਹਰ ਮਨ ਵਸੈ ਹਉਮੈ ਦੁਖ ਸਭ ਜਾਇ ਸਤਗੁਰੇ ਸ਼ਬਦ ਸੁਣਾਇ ਹਉ ਸਦ ਬਲੇ ਹਾਰੈ ਜਾਉ ਆਪਣਾ ਮਨ ਚਿਤ ਕਹਿ ਕਹਾਈ ਬਿਨ ਗੁਰੇ ਆਪ ਨਾ ਜਾਈ ਹਰ ਜੀਉ ਭਗਤ ਵੱਸਲ ਸੁਖ ਦਾਤਾ ਕਰ ਕਿਰਪਾ ਮਨ ਵਸਾਈ ਨਾਨਕ ਸੋਭਾ ਸੁਰਤ ਦੇ ਪ੍ਰਭ ਆਪੀ ਗੁਰਮਖ ਦੇ ਵੜਿਆਈ ਸ੍ਰੀ ਰਾਗ ਮਹੱਲਾ ਤੀਜਾ ਹਉ ਮੈਂ ਕਰਮ ਕਮਾਵੰਦੀ ਜਮ ਡੰਡ ਲੱਗੇ ਤਿਨ ਆਈ ਜੇ ਸਤਗੁਰ ਸੇਵਨ ਸੇ ਉੱਭਰੇ ਹਰ ਸੇਤੀ ਲਿਵ ਲਾਈ ਮਨ ਰੇ ਗੁਰਮਖ ਨਾਮ ਧਿਆਏ ਤੁਰ ਪੂਰਬ ਕਰਤੇ ਲਿਖਿਆ ਤਿੰਨਾ ਗੁਰਮਤ ਨਾਮ ਸਮਾਏ ਰਹਾਉ ਵਿਣ ਸਤਗੁਰ ਪ੍ਰਤੀਤ ਨ ਆਵੇ ਨਾਮ ਨਾ ਲਾਗੂ ਭਾਉ ਸੁਪਨੇ ਸੁਖ ਨਾ ਪਾਵੇ ਦੁਖ ਮਹਿ ਸਵੇ ਸਮਾਏ ਜੇ ਹਰ ਹਰ ਕੀਚੈ ਬਹੁਤ ਲੋਚੀਐ ਕੀਰਤਨਾ ਮੀਟਿਆ ਜਾਏ ਹਰ ਕਾ ਭਾਣਾ ਭਗਤੀ ਮੰਨਿਆ ਸੇ ਭਗਤ ਪਏ ਦਰ ਥਾਈ ਗੁਰ ਸ਼ਬਦ ਦੜਾਵੇ ਰੰਗ ਸਿਉ ਬਿਨ ਕਿਰਪਾ ਲਿਆ ਨਾ ਜਾਈ ਜੇ ਸੋ ਅੰਮ੍ਰਿਤ ਨੀਰੀਐ ਪੀ ਬਿਖ ਫਲ ਲਾਗੇ ਧਾਈ ਸੇ ਜਨ ਸੱਚੇ ਨਿਰਮਲੇ ਜਿਨ ਸਤਗੁਰ ਨਾਲ ਪਿਆਰ ਸਤਗੁਰ ਕਾ ਭਾਣਾ ਕਮਾਉਂਦੀ ਵੇ ਕਹੋ ਮੈਂ ਤਜ ਵੀਕਾਰ ਮਨ ਹਟ ਕਿਤੇ ਉਪਾਏ ਨਾ ਛੂਟੀ ਐ ਸਿਮਰਤ ਸਾਸਤਰ ਸੁਧੂ ਹੋ ਜਾਏ ਮਿਲ ਸੰਗਤ ਸਾਧੂ ਗੁਬਰੇ ਗੁਰ ਕਾ ਸ਼ਬਦ ਕਮਾਏ ਹਰ ਕਾ ਨਾਮ ਨਿਧਾਨ ਹੈ ਜਿਸ ਅੰਤ ਨਾ ਪਾਰਾ ਵਾਰ ਗੁਰਮੁਖ ਸੇ ਸੋਹੰਦੇ ਜਿਨ ਕਿਰਪਾ ਕਰੇ ਕਰਤਾਰ ਨਾਨਕ ਦਾਤਾ ਏ ਕਹਿ ਦੂਜਾ ਔਰ ਨਾ ਕੋਈ ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਈ ਸ੍ਰੀ ਰਾਗ ਮਹੱਲਾ 3 ਪੰਖੀ ਬਿਰਖ ਸੁਹਾਵੜਾ ਸੱਚ ਚੁਗੈ ਗੁਰ ਭਾਈ ਹਰ ਰਸ ਪੀਵੈ ਸਹਿਜ ਰਹੈ ਉੱਡੈ ਨਾ ਆਵੈ ਜਾਇ ਨਿਜ ਕਰਵਾਸਾ ਪਾਇਆ ਹਰ ਹਰ ਨਾਮ ਸੁਮਾਈ ਮਨ ਰੇ ਗੁਰ ਕੀ ਕਾਰ ਕਮਾਏ ਗੁਰ ਕੈ ਭਾਣੈ ਜੇ ਚਲਹਿ ਤਾਂ ਅਨ ਦਿਨ ਰਾਚੈ ਹਰ ਨਾਹੀ ਰਹਾਉ ਪੰਛੀ ਬਿਰਖ ਸੁਹਾਵੜੀ ਉਡਹਿ ਚਹਉ ਦਿਸ ਜਾਹੀ ਜੇਤਾ ਉਡਹਿ ਦੁਖ ਘਣੇ ਨਿਤ ਦਾਜਹਿ ਤੈ ਬਿਲਲਾਹੀ ਬਿਨ ਗੁਰ ਮਹਿਲ ਨਾ ਜਾਪਈ ਨਾ ਅਮਰਤ ਫਲ ਪਾਹੀ ਗੁਰਮਖ ਬ੍ਰਹਮ ਹਰੀਆਵਲਾ ਸਾਚੈ ਸਹਜ ਸੁਭਾਈ ਸਾਖਾ ਤੀਨ ਨਵਾਰੀਆ ਏਕ ਸ਼ਬਦ ਲਿਵ ਲਾਈ ਅੰਮ੍ਰਿਤ ਫਲ ਹਰ ਏਕ ਹੈ ਆਪੇ ਦੇ ਖਵਾਈ ਮਨ ਮੁਖੀ ਉਬੇ ਸੁਖ ਗਏ ਨਾ ਫਲ ਤਿੰਨਾ ਛਾਉ ਤਿੰਨਾ ਪਾਸ ਨ ਬੈਸੀ ਐ ਉਹਨਾ ਘਰ ਨਾ ਗਰਾਉ ਕਟਿਅ ਹੈ ਤੈ ਨਿਤ ਜਾਲੀਐ ਉਹਨਾ ਸ਼ਬਦ ਨਾ ਨਾਉ ਹੁਕਮੇ ਕਰਮ ਕਮਾਵਣੀ ਪਇ ਕਿਰਤ ਪਰਾਹੁਕਮੇ ਦਰਸ਼ਨ ਦੇਖਣਾ ਜਹ ਭੀ ਜਹ ਤਹ ਜਾਉ ਹੁਕਮੇ ਹਰ ਹਰ ਮਨ ਵਸੈ ਹੁਕਮੇ ਸੱਚ ਸਮਾਉ ਹੁਕਮ ਨਾ ਜਾਣ ਬੱਪੜੀ ਭੂਲੇ ਫਿਰਹਿ ਗਵਾਰ ਮਨ ਹਟ ਕਰਮ ਕਮਾਵੰਦੀ ਨਿਤ ਨਿਤ ਹੋਹੀ ਖੁਆਰ ਅੰਤਰ ਸ਼ਾਂਤ ਨਾ ਆਵੇਈ ਨਾ ਸੱਚ ਲੱਗੇ ਪਿਆਰ ਗੁਰਮੁਖੀਆਂ ਮੂੰਹ ਸੋਹਣੀ ਗੁਰ ਕਹਿ ਤਪਿਆਰ ਸੱਚੀ ਭਗਤੀ ਸੱਚ ਰਤੇ ਦਰ ਸੱਚੈ ਸੱਚਿਆਰ ਆਏ ਸੇ ਪਰਵਾਣ ਹੈ ਸਭ ਕੁਲ ਕਾ ਕਰਹਿ ਉਧਾਰ ਸਭ ਨਦਰੀ ਕਰਮ ਕਮਾਉਂਦੀ ਨਦਰੀ ਬਾਹਰ ਨਾ ਕੋਈ ਜੈਸੀ ਨਦਰ ਕਰ ਦੇਖੈ ਸੱਚਾ ਤੈਸਾ ਹੀ ਕੋ ਹੋਈ ਨਾਨਕ ਨਾਮ ਵਡਾਈਆ ਕਰਮ ਪ੍ਰਾਪਤ ਹੋਈ ਸ੍ਰੀ ਰਾਗ ਮਹੱਲਾ 3 ਗੁਰਮਖ ਨਾਮ ਧਿਆਈਐ ਮਨ ਮੁਖ ਬੂਜ ਨਾ ਪਾਈ ਗੁਰਮਖ ਸਦਾ ਮੁਖ ਉਜਲੇ ਹਰ ਵਸਿਆ ਮਨ ਆਈ ਸਹਜੇ ਹੀ ਸੁਖ ਪਾਈਐ ਸਹਜੇ ਰਹੇ ਸਮਾਈ ਭਾਈ ਰੇ ਦਾਸਨ ਦਾਸਾ ਹੋਏ ਗੁਰ ਕੀ ਸੇਵਾ ਗੁਰ ਭਗਤ ਹੈ ਵੇਰ ਲਾ ਪਾਈ ਕੋਈ ਰਹਾਉ ਸਦਾ ਸੁਹਾਗ ਸੁਹਾਗਣੀ ਜੇ ਚੱਲੈ ਸਤਿਗੁਰ ਪਾਏ ਸਦਾ ਪਿਰ ਨੇਹ ਚਲ ਪਾਈ ਐ ਨਾ ਉਹ ਮਰੈ ਨਾ ਜਾਏ ਸ਼ਬਦ ਮਿੜੀ ਨਾ ਵਿਛੜੈ ਪਿਰ ਕੈ ਅੰਕ ਸਮਾਈ ਹਰ ਨਿਰਮਲ ਅਤੂਜਲਾ ਬੇਨ ਗੁਰ ਪਾਇਆ ਨਾ ਜਾਏ ਪਾਠ ਪੜੈ ਨਾ ਬੂਝੈ ਭੇਖੀ ਪਰਮ ਭਲਾਏ ਗੁਰਮਤੀ ਹਰ ਸਦਾ ਪਾਇਆ ਰਸ ਨਾ ਹਰ ਰਸ ਸਮਾਈ ਮਾਇਆ ਮੋਹ ਚਕਾਇਆ ਗੁਰਮਤੀ ਸਹਿਜ ਸੁਭਾਈ ਬਿਨ ਸ਼ਬਦੈ ਜਗ ਦੁਖੀਆ ਫਿਰੈ ਮਨ ਮੁਖਾਂ ਨੂੰ ਗਈ ਖਾਈ ਸ਼ਬਦ ਦੇ ਨਾਮ ਧਿਆਈਐ ਸ਼ਬਦ ਦੇ ਸੱਚ ਸਮਾਈ ਮਾਇਆ ਭੂਲੇ ਸਿਧ ਫਿਰੈ ਸਮਾਦ ਨਾ ਲੱਗੈ ਸੁਭਾਈ ਤੀਨੇ ਲੋ ਵਿਆਪਤ ਹੈ ਅਧਿਕ ਰਹੀ ਲਪਟਾਈ ਬਿਨ ਗੁਰ ਮੁਕਤ ਨਾ ਪਾਈਐ ਨਾ ਦੁਭਦਾ ਮਾਇਆ ਜਾਇ ਮਾਇਆ ਕਿਸ ਨੂੰ ਆਖੀਐ ਕਿਆ ਮਾਇਆ ਕਰਮ ਕਮਾਈ ਦੁਖ ਸੁਖ ਇਹੋ ਜਿਉ ਬੱਧ ਹੈ ਹਉਮੈ ਕਰਮ ਕਮਾਈ ਬਿਨ ਸ਼ਬਦੈ ਪਰਮ ਨਾ ਚੂਕਾਈ ਨਾ ਵਿੱਚੋਂ ਹਉਮੈ ਜਾਇ ਬਿਨ ਪ੍ਰੀਤੀ ਭਗਤ ਨਾ ਹੋਵੈ ਬਿਨ ਸ਼ਬਦ ਹੈ ਖਾਏ ਨਾ ਪਾਈ ਸ਼ਬਦੇ ਹਉ ਮੈਂ ਮਾਰੀਐ ਮਾਇਆ ਕਾ ਭ੍ਰਮ ਜਾਇ ਨਾਮ ਪਦਾਰਥ ਪਾਈਐ ਗੁਰਮੁਖ ਸਹਜ ਸੁਭਾਈ ਬਿਨ ਗੁਰ ਗੁਣ ਨਾ ਜਪਨੀ ਬਿਨ ਗੁਣ ਭਗਤ ਨਾ ਹੋਏ ਭਗਤ ਵਸਚਲ ਹਰਿ ਮਨ ਵਸਿਆ ਸਹਜ ਮਿਲਿਆ ਪ੍ਰਭ ਸੂਈ ਨਾਨਕ ਸ਼ਬਦੇ ਹਰਿ ਸਲਾਹੀਐ ਕਰਮ ਪ੍ਰਾਪਤ ਹੋਈ